ਕਿਸੇ ਨੇ ਝੂਠ ਬੋਲ ਕੇ ਸਾਡੇ ਤੇ ਫਰੋਡ ਕੀਤਾ, ਸਾਡੇ ਤੋਂ ਪੈਸੇ ਲਏ ਆ। ਕਹਿੰਦੇ ਅਸੀਂ ਤੁਹਾਡੇ ਬੇਟੇ ਨੂੰ ਸਾਨੂੰ ਜਾਂ ਜਾਨੋਂ ਮਾਰਨ ਦੀ ਨਾ ਧਮਕੀ ਦਿੱਤੀ ਕਿ ਅਸੀਂ ਤੁਹਾਡੇ ਬੇਟੇ ਨੂੰ ਨਾ ਮਾਰ ਦੇਣਾ, ਸਾਨੂੰ ਇੰਨੇ ਪੈਸੇ ਭੇਜੋ।
ਅੱਛਾ ਜੀ। ਅੱਛਾ ਜੀ।
ਹਾਂਜੀ, ਅਸੀਂ ਉਹ- ਅਸੀਂ ਉਹਨਾਂ ਨੂੰ ਪਚਾਸੀ ਹਜ਼ਾਰ ਰੁਪਈਆ ਦਿੱਤਾ ਉਹਨਾਂ ਨੂੰ।
ਹੂੰ ਹਾਂਜੀ ਹਾਂਜੀ।
ਸਾਨੂੰ ਇਨਸਾਫ ਚਾਹੀਦਾ ਹੈ, ਸਾਡੀ ਸੁਣਵਾਈ ਕੀਤੀ ਜਾਵੇ।
ਨਹੀਂ ਮੈਡਮ, ਕਿੱਦਾਂ ਮਤਲਬ ਕੋਈ ਤੁਹਾਨੂੰ ਕੋਲ ਆਈ ਆ, ਕੋਈ ਕੀ ਹੋਇਆ ਕੀ ਆ?
ਹਾਂਜੀ ਹਾਂਜੀ ਸਰ ਜੀ, ਸਾਨੂੰ ਕੋਲ ਆਈ ਆ। ਉਹ ਕਹਿੰਦੇ ਤੁਹਾਡੇ ਤੁਹਾਡੇ ਬੇਟੇ ਨੂੰ ਅਸੀਂ ਫੜਿਆ ਹੋਇਆ ਆ ਅਤੇ ਤੁਹਾਡੇ ਬੇਟੇ ਨੂੰ ਅਸੀਂ ਮਾਰ ਦੇਣਾ ਆ, ਜਾਨੋਂ ਮਾਰਨ ਦੀ ਉਹਨਾਂ ਨੇ ਧਮਕੀ ਦਿੱਤੀ ਆ।
ਅੱਛਾ ਜੀ। ਅੱਛਾ ਜੀ।
ਜੇ ਤੁਸੀਂ ਸਾਨੂੰ ਪੈਸੇ ਨਹੀਂ ਦਿੱਤੇ, ਅਸੀਂ ਉਹਨੂੰ ਪੰਜ ਸਾਲ ਲਈ ਜੇਲ੍ਹ ਦੇ ਵਿੱਚ ਪਾ ਦੇਣਾ ਜਾਂ ਅਸੀਂ ਉਹਨੂੰ ਮਾਰ ਦੇਣਾ ਹੈ।
ਤੁਹਾਡਾ ਬੇਟਾ ਜੋ ਇਸ ਵੇਲੇ ਬਾਹਰ ਗਿਆ ਹੋਇਆ?
ਹਾਂਜੀ, ਪੁਰਤਗਾਲ ਆ, ਹਾਲੇ ਸਾਲ ਹੀ ਹੋਇਆ ਉਹਨੂੰ ਗਏ ਨੂੰ।
ਕੀ ਨਾਮ ਕੀ ਹੈ ਜੀ ਤੁਹਾਡੇ ਬੇਟੇ ਦਾ?
ਹਾਂਜੀ, ਦੀਪਕ ਕੁਮਾਰ।
ਅੱਛਾ, ਤੁਹਾਨੂੰ ਜਿਹੜੀ ਕੋਲ ਆਉਂਦੀ ਕਿਹੜੇ ਨੰਬਰ ਤੋਂ ਆਉਂਦੀ ਹੈ, ਕੋਈ ਤੁਸੀਂ ਦਿਖਾ ਸਕਦੇ ਕੋਈ ਹੈ?
ਹਾਂਜੀ।
ਇਸ ਨੰਬਰ ਤੋਂ ਕੋਲ ਆਉਂਦੀ ਜੀ, ਇੰਡੀਆ ਵਾਲੇ ਨੰਬਰ ਤੋਂ, ਠੀਕ ਹੈ ਜੀ।
ਅੱਛਾ ਜੀ।
ਅਤੇ ਇਹਦੇ ਵਿੱਚ ਉਹਨਾਂ ਨੇ ਪਹਿਲਾਂ ਤਾਂ ਇਹਨਾਂ ਨੂੰ ਜਦੋਂ ਕੋਲ ਕਰਕੇ ਗਿਆ ਕਿ ਹਾਂਜੀ ਹਾਂਜੀ, ਚੈਟ ਉਹਨਾਂ ਨੇ ਡਿਲੀਟ ਕੀਤੀ ਹੈ ਜੀ।
ਅ ਸਾਰੀ ਇੱਥੇ ਚੈਟ ਵਗੈਰਾ ਵੀ ਡਿਲੀਟ ਉਹਨਾਂ ਵੱਲੋਂ ਕੀਤੀ ਗਈ।
ਇਹਨਾਂ ਨੇ ਆਹ ਅਕਾਊਂਟ ਦੇ ਵਿੱਚ ਪੈਸੇ ਪਾਏ ਆ ਜੀ।
ਅੱਛਾ ਜੀ।
ਪੈਂਤੀ ਹਜ਼ਾਰ ਪਹਿਲਾਂ ਪਵਾਇਆ ਉਹਨਾਂ ਨੇ, ਨਿਜ਼ਾਮ ਨਾਮ ਤੋਂ ਪਵਾਇਆ ਜੀ।
ਅੱਛਾ ਜੀ। ਅਕਾਊਂਟ ਨੰਬਰ ਕੀ ਹੈ? Six five one three triple zero one double zero two three one four eight four.
ਹਾਂਜੀ,
ਦੇਖ ਸਕਦੇ ਹੋ ਇਹ ਅਕਾਊਂਟ ਨੰਬਰ ਹੈ ਜਿਹਦੇ ਵਿੱਚ ਟ੍ਰਾਂਸਫਰ ਕੀਤੇ ਗਏ ਨੇ।
ਉਜੈਨ ਨਾਮ ਹੈ ਜੀ, ਉਜੈਨ,
ਨੋ ਨੋਜੀ ਨਾਮ ਲਿਖਿਆ।
ਉਜੈਮ ਉਜੈਮ ਨਾਮ।
ਠੀਕ ਹੈ ਜੀ।
ਹਾਂਜੀ, ਅਤੇ ਜਦੋਂ ਇਹ ਅਕਾਊਂਟ ਨੰਬਰ 'ਤੇ ਆਰ ਟੀ ਜੀ ਐਸ ਕਰਵਾਇਆ ਜੀ, ਠੀਕ ਹੈ ਜੀ।
ਅੱਛਾ ਜੀ।
ਅਤੇ ਇਹ ਫਿਰ ਉਹਨਾਂ ਦਾ ਦੂਸਰਾ ਨੰਬਰ ਬਾਨਵੇਂ ਵਾਲਾ, ਇਹ ਜਿਹੜਾ ਇੰਡੀਆ ਅਤੇ ਪਾਕਿਸਤਾਨ ਦਾ ਨੰਬਰ ਹੈ, ਅਤੇ ਜਿਹੜੇ ਇਹ ਰਲ ਕੇ ਇਹ ਚੀਜ਼ ਕਰਾ ਰਹੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਦੋ ਨੰਬਰ ਹੈ ਜੀ, ਇਹਨਾਂ ਤੋਂ ਫੋਨ ਆਇਆ ਸੀਗਾ ਜੀ।
ਅੱਛਾ।
ਅਤੇ ਇਹਨਾਂ ਨੇ ਆਰ ਟੀ ਜੀ ਐਸ ਕਰਵਾਇਆ, ਆਹ ਦੇਖੋ ਰਸੀਦਾਂ ਨੇ। ਫਿਰ ਇਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਪਵਾਇਆ। ਜਦੋਂ ਪੰਜਾਹ ਹਜ਼ਾਰ ਪਾ ਤਾ, ਇਹਨਾਂ ਨੇ ਕਿਹਾ ਹੁਣ ਮੇਰੇ ਮੁੰਡੇ ਨੂੰ ਤੁਸੀਂ ਛੱਡ ਦਿਓ। ਕਹਿੰਦੇ ਨਹੀਂ, ਹੁਣ ਹੁਣ ਤੁਸੀਂ ਹੋਰ ਪੈਸੇ ਪਾਓ।
ਨਹੀਂ ਭਾਅ ਜੀ, ਜਿੱਦਾਂ ਪੰਜਾਹ ਹਜ਼ਾਰ ਇੱਕ ਪਾਇਆ ਅਤੇ ਪੈਂਤੀ ਹਜ਼ਾਰ ਇੱਕ ਪਾਇਆ, ਮਤਲਬ ਪਚਾਸੀ ਹਜ਼ਾਰ ਤੁਸੀਂ ਉਹਨਾਂ ਨੂੰ ਦੇ ਚੁੱਕੇ ਹੋ, ਅਤੇ ਹੁਣ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਜੀ?
ਹੁਣ ਕਹਿੰਦੇ ਪੈਸੇ ਹੋਰ ਦਿਓ। ਉਹ ਜਿਹੜੇ ਆ ਬਾਅਦ 'ਚੋਂ ਇਹਨਾਂ ਦੇ ਮੁੰਡੇ ਦਾ ਫੋਨ ਆਇਆ ਕਿ ਮੈਂ ਤਾਂ ਇੱਥੇ ਠੀਕ ਠਾਕ ਹਾਂ, ਮੈਨੂੰ ਤਾਂ ਕੁਛ ਵੀ ਨਹੀਂ ਹੋਇਆ, ਅਤੇ ਤੁਹਾਨੂੰ ਫੋਨ ਕਿਹਦਾ ਆਇਆ?
ਅੱਛਾ ਜੀ।
ਫਿਰ ਗੱਲ ਪਤਾ ਲੱਗੀ ਕਿ ਫਰੋਡ ਜਿਹੜਾ ਆ ਇਹ ਕੀਤਾ ਗਿਆ ਹੈ।
ਮਤਲਬ ਪਹਿਲਾਂ ਤੁਸੀਂ ਉਹਨਾਂ ਨਾਲ ਗ- ਤੁਸੀਂ ਜਿਹੜਾ ਪਹਿਲਾਂ ਆਪਣੇ ਬੇਟੇ ਨਾਲ ਗੱਲ ਨਹੀਂ ਕੀਤੀ ਕਿ ਸਿੱਧੇ ਤੋਂ ਹੀ ਡਰ?
ਉਦੋਂ ਉੱਧਰਲੇ ਪੰਜ ਘੰਟੇ ਪਿੱਛੇ
ਹਾਂਜੀ, ਉਹਨਾਂ ਨੇ ਬੇਟੇ ਨਾਲ ਗੱਲ ਕਰਾਈ ਆ, ਪਿੱਛੋਂ ਆਵਾਜ਼ ਬਿਲਕੁਲ ਬੇਟੇ ਜੈਸੀ ਆ ਰਹੀ ਸੀ ਕਿ ਮੰਮੀ, ਇਹਨਾਂ ਨੇ ਮੈਨੂੰ ਮਾਰ ਦੇਣਾ ਆ, ਤੁਸੀਂ ਪੈਸੇ ਦੇ ਦਿਓ।
ਅੱਛਾ ਜੀ।
ਹਾਂਜੀ, ਜਦੋਂ ਅਸੀਂ ਆਪਣੇ ਬੇਟੇ ਨੂੰ ਫੋਨ ਕੀਤਾ, ਉਹ ਕਹਿੰਦਾ ਮੈਂ ਤਾਂ ਠੀਕ ਠਾਕ ਹਾਂ, ਮੈਂ ਤਾਂ ਘਰ ਕਹਿੰਦਾ ਸੁੱਤਾ ਪਿਆ ਆ।
ਨਹੀਂ ਤੇ ਮਤਲਬ ਮਤਲਬ ਜਦੋਂ ਤੁਸੀਂ ਉਹਨਾਂ ਨੂੰ ਪੇ ਕਰ ਚੁੱਕੇ ਸੀ ਪੈਸੇ, ਉਸ
ਉਹ ਸੁੱਤਾ ਪਿਆ ਸੀ,
ਹਾਂਜੀ ਹਾਂਜੀ ਹਾਂਜੀ।
ਤੋਂ ਬਾਅਦ ਤੁਸੀਂ ਆਪਣੇ ਬੇਟੇ ਨਾਲ ਗੱਲ ਕੀਤੀ ਹੈ, ਅਤੇ ਉਹਦੇ ਵੱਲੋਂ ਕੀ ਕਿਹਾ ਗਿਆ ਤੁਹਾਡੇ ਬੇਟੇ ਵੱਲ?
ਉਹ ਕਹਿੰਦਾ ਮੰਮੀ, ਮੈਂ ਤਾਂ ਠੀਕ ਠਾਕ ਹਾਂ, ਮੈਂ ਤਾਂ ਸੁੱਤਾ ਪਿਆ ਆ, ਤੁਸੀਂ ਕਿਹਨੂੰ ਪੈਸੇ ਦੇ।
ਮੈਡਮ ਤੁਹਾਨੂੰ ਹਾਂਜੀ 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 ਹਾਂਜੀ।
ਕਿਉਂਕਿ ਪੰਜ ਘੰਟੇ ਪਿੱਛੇ ਸੀਗਾ ਨਾ ਉਹ ਯੂਰਪ ਦਾ ਟਾਈਮ, ਅਤੇ ਇਸ ਕਰਕੇ ਉੱਧਰਲੇ ਟਾਈਮ ਦੇ ਹਿਸਾਬ ਨਾਲ ਉਹ ਸੁੱਤਾ ਪਿਆ ਸੀਗਾ।
ਨਹੀਂ ਭਾਅ ਜੀ, ਜਿੱਦਾਂ ਕੋਲ ਆਈ ਆ ਤੁਹਾਨੂੰ, ਉਹਨਾਂ ਵੱਲੋਂ ਕੀ ਮਤਲਬ ਗੱਲ ਕੀਤੀ, ਕੀ ਦੱਸਿਆ ਗਿਆ ਕਿ ਮੈਂ ਹੈ ਕੌਣ ਆ ਜਦੋਂ ਕੋਲ ਆਈ ਆ?
ਜਦੋਂ ਕੋਲ ਦੱਸਿਆ ਗਿਆ ਕਿ ਮੈਂ ਤੁਹਾਡਾ ਮੁੰਡਾ ਦੀਪਕ ਸਾਡੀ ਹਿਰਾਸਤ ਦੇ ਵਿੱਚ ਆ, ਜੇ ਤੁਸੀਂ ਪੈਸੇ ਪਾਓਗੇ ਤਾਂ ਉਹਨੂੰ ਅਸੀਂ ਛੱਡ ਦਾਂਗੇ।
ਅੱਛਾ ਜੀ। ਉਹਦੇ ਵੱਲੋਂ ਮਤਲਬ ਕਿਡਨੈਪਰ ਬਣ ਕੇ ਗੱਲ ਕੀਤੀ ਗਈ ਜਾਂ ਕੋਈ ਕਿਡਨੈਪਰ ਬਣ ਕੇ ਗੱਲ ਕੀਤੀ ਗਈ ਆ?
ਕਿਡਨੈਪਰ ਬਣ ਕੇ, ਹਾਂਜੀ ਹਾਂਜੀ, ਇੱਦਾਂ ਹੀ ਕੀਤਾ ਗਿਆ। ਹਾਂਜੀ,
ਉਹਨੂੰ ਮਤਲਬ ਤੁਹਾਡੇ ਬੇਟੇ ਦਾ ਨਾਮ ਵਗੈਰਾ ਵੀ ਪਤਾ ਸੀ?
ਹਾਂਜੀ।
ਦੀਪਕ ਦਾ ਪਤਾ ਸੀਗਾ ਹਾਂਜੀ ਨਾਮ।
ਜਿਹੜਾ ਨੰਬਰ ਆ ਸਰ, ਪਾਕਿਸਤਾਨ ਦਾ ਨੰਬਰ ਆ, ਕੀ ਦੇਖਦੇ ਹੋ ਕਿ ਮਤਲਬ ਫਰੋਡ ਨੂੰ ਦੇਖਦੇ ਹੋ, ਕਿੱਦਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਇਸ ਚੀਜ਼ ਨੂੰ ਜੀ ਸਾਰੇ ਪਾਸੇ ਅੱਜ ਕੱਲ੍ਹ ਜਿੱਦਾਂ ਫੋਨ 'ਤੇ ਵੀ ਇਹ ਚੱਲਦਾ ਪਿਆ, ਇਹਨਾਂ ਨਾਲ ਇੱਦਾਂ ਹੋ ਚੁੱਕਿਆ ਕਿ ਹੁਣ ਇਹਨਾਂ ਨੂੰ ਇਨਸਾਫ ਜੋ ਆ ਉਹ ਮਿਲੇ।
ਹਾਂਜੀ ਹਾਂਜੀ। ਤੁਸੀਂ ਭਾਈ ਲੜਕੇ ਦੇ ਕੀ ਲੱਗਦੇ ਕੀ ਹੈ ਜੀ?
ਮੈਂ ਜੀ ਕਜ਼ਨ ਬ੍ਰਦਰ ਹਾਂ ਜੀ।
ਅੱਛਾ ਜੀ, ਕਜ਼ਨ ਹੋ।
ਹਾਂਜੀ।
ਤੁਹਾਨੂੰ ਕਦੋਂ ਪਤਾ ਚੱਲਿਆ ਜੀ ਇਸ ਚੀਜ਼ ਦਾ?
ਮੈਨੂੰ ਜੀ ਉਸੀ ਟਾਈਮ ਅੱਧੇ ਕੁ ਘੰਟੇ ਬਾਅਦ ਪਤਾ ਲੱਗਿਆ।
ਕਿਸ ਦਿਨ ਦੀ ਗੱਲ, ਕਿਸ ਦਿਨ ਦੀ ਹੈ ਜਿਸ ਦਿਨ ਤੁਸੀਂ ਪੈਸੇ ਪਾਏ?
ਪਰਸੋਂ ਦੀ ਗੱਲ ਹੈ ਜੀ।
ਪਰਸੋਂ ਦੀ ਗੱਲ। ਸਰ, ਪਰਸੋਂ ਦੀ ਗੱਲ ਆ, ਤੁਹਾਨੂੰ ਹੁਣ ਪਤਾ ਵੀ ਲੱਗ ਗਿਆ ਬੇਟਾ ਜਿਹੜਾ ਸਹੀ ਆ,
ਹਾਂਜੀ ਹਾਂਜੀ।
ਹਾਂਜੀ।
ਤੁਹਾਡਾ ਜਿਹੜਾ ਬ੍ਰਦਰ ਆ ਉਹ ਸਹੀ ਆ, ਅਤੇ ਤੁਸੀਂ ਹਾਲੇ ਤੱਕ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ ਜੀ?
ਹਾਂਜੀ ਹਾਂਜੀ। ਕੰਪਲੇਂਟ ਕਰਨ ਗਏ ਸੀਗੇ ਜੀ, ਸਾਈਬਰ ਦੇ ਵਿੱਚ ਇਹਨਾਂ ਨੇ ਦਿੱਤੀ ਆ।
ਅੱਛਾ ਜੀ।
ਉਹ ਉਹਨਾਂ ਨੇ ਕੰਪਲੇਂਟ ਬਣਾ ਕੇ ਦਿੱਤੀ ਆ, ਉਹ ਜਿਹੜੀ
ਨਹੀਂ, ਸਭ ਤੋਂ ਪਹਿਲਾਂ ਜਿਹੜਾ ਸਟੈਪ ਆ ਉਹ ਤਾਂ ਤੁਹਾਨੂੰ ਜਿਹੜਾ ਨੇੜੇ ਥਾਣਾ ਲੱਗਦਾ ਉੱਥੇ ਜਾਣਾ ਪੈਣਾ ਸੀ, ਉੱਥੇ ਗਏ ਤੁਸੀਂ?
ਉਹ ਉੱਥੇ ਗਏ ਸੀਗੇ, ਉਹ ਕਹਿੰਦੇ ਸਾਈਬਰ 'ਚ ਕਰੋ, ਇਹ ਸਾਈਬਰ ਦੀ ਕੰਪਲੇਂਟ ਹੈ।
ਹਾਂਜੀ।
ਅਤੇ ਉਹਨਾਂ ਵੱਲੋਂ ਕੰਪਲੇਂਟ ਲਿਖੀ ਵੀ ਨਹੀਂ ਗਈ?
ਉਹਨਾਂ ਵੱਲੋਂ ਨਹੀਂ ਲਿਖੀ ਗਈ।
ਹਾਂਜੀ, ਨਹੀਂ ਲਿਖੀ ਗਈ।
ਅਤੇ ਤੁਸੀਂ ਸਾਈਬਰ 'ਚ ਕੰਪਲੇਂਟ ਪਾਈ ਹੈ ਉੱਥੇ?
ਹਾਂਜੀ।
ਸਾਈਬਰ 'ਚ ਪਾਈ ਹੋਈ ਹੈ ਜੀ।
ਅਤੇ ਕੀ ਉਹਨਾਂ ਦਾ ਕੋਈ ਰਿਪਲਾਈ ਵਗੈਰਾ ਆਇਆ ਹਾਲੇ ਤੱਕ?
ਕੋਈ ਗੱਲਬਾਤ ਨਹੀਂ ਬਣੀ ਜੀ।
ਸਰ, ਸਾਈਬਰ ਵੱਲੋਂ ਵੀ ਕੋਈ ਰਿਪਲਾਈ ਨਹੀਂ ਆਇਆ ਅਤੇ ਤੁਸੀਂ ਇੱਥੇ ਪੁਲਿਸ ਥਾਣੇ ਗਏ, ਉੱਥੇ ਵੀ ਕੋਈ ਤੁਹਾਨੂੰ?
ਕੋਈ।
ਹਾਂਜੀ, ਕੋਈ।